ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੁਹਾਨੂੰ ਦੱਸਦਾ ਹੋਣਾ ਪਿੱਛੇ ਬਹੁਤ ਸਮਾਨ ਆ ਰਿਹਾ ਵਿੱਚ। ਤੇ ਅੱਜ ਸਾਡੇ ਦੋ ਤਿੰਨ ਦਿਨਾਂ ਤੋਂ ਵੀ ਜ਼ਿਆਦਾ ਹੋ ਗਿਆ ਮੀਂਹ ਪੈਂਦੇ ਨੂੰ, ਤੇ ਅੱਜ ਧੁੱਪ ਨਿਕਲੀ ਹੈ। ਅੱਜ ਮੌਸਮ ਬੜਾ ਸੋਹਣਾ, ਤੁਹਾਨੂੰ ਵੀ ਦਿਖਾਉਂਦੇ ਆ। ਤੇ ਅੱਜ ਆਪਾਂ ਬਣਾਉਂਦੇ ਆ ਆਲੂ ਵਾਲੀਆਂ ਰੋਟੀਆਂ। ਆਲੂ ਆਪਾਂ ਇੱਧਰ ਰੱਖ ਲਏ ਧੋ ਕੇ, ਇਹਨਾਂ ਨੂੰ ਪਾ ਲੈਂਦੇ ਆ ਕੁੱਕਰ 'ਚ ਬੋਇਲ ਕਰਨੇ। ਤੇ ਅੱਜ ਤੁਹਾਨੂੰ ਆਪਾਂ ਦੱਸਾਂਗੇ ਆਪਣੇ ਕੌਣ ਆ ਰਿਹਾ। ਵੱਡਾ ਬੇਟਾ ਗਿਆ ਹੋਇਆ ਏਅਰਪੋਰਟ, ਤੇ ਤੁਹਾਨੂੰ ਦੱਸਾਂਗੇ ਆਪਣੇ ਕੌਣ ਆ ਰਿਹਾ ਤੇ ਮਿਲਾਵਾਂਗੇ ਵੀ। ਅਸੀਂ ਜਦੋਂ ਦਾ ਚੈਨਲ ਸਟਾਰਟ ਕੀਤਾ ਤੇ ਉਹ ਸਾਡਾ ਮੈਂਬਰ ਵਿੱਚ ਨਹੀਂ ਸੀਗਾ, ਤੇ ਉਹ ਅੱਜ ਆ ਰਿਹਾ। ਸੌਰੀ, ਤੇ ਤੁਹਾਨੂੰ ਮਿਲਾਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਕਰੋ। ਜਿੰਨੇ ਵੀ ਭੈਣ ਭਰਾ ਨਵੇਂ ਜੁੜੇ ਆ, ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਆਪਾਂ ਮਿਲਾਵਾਂਗੇ ਆਪਣੇ ਮੈਂਬਰ ਨੂੰ, ਘਰ ਦੇ ਨੂੰ, ਆਪਣਾ ਫੈਮਿਲੀ ਮੈਂਬਰ, ਖਾਸ ਮੈਂਬਰ। ਇੱਕ ਸਾਲ ਹੋ ਗਿਆ YouTube channel ਨੂੰ ਚਲਾਏ ਨੂੰ, ਤੇ ਉਦੋਂ ਦਾ ਉਹ ਆਪਣਾ ਮੈਂਬਰ ਵਿੱਚ ਨਹੀਂ ਸੀ ਕਦੇ ਵੀ ਆਇਆ, ਕਿਉਂਕਿ ਉਹ ਇੱਥੇ ਨਹੀਂ ਸੀ, ਉਹ ਬਾਹਰ ਸੀ। ਤੇ ਅੱਜ ਆਪਾਂ ਤੁਹਾਨੂੰ ਮਿਲਾਵਾਂਗੇ। ਉੱਧਰੋਂ ਮੌਸਮ, ਸੌਰੀ, ਸਾਫ਼ ਨਹੀਂ ਆ ਰਿਹਾ ਸੀ, ਧੁੱਪ ਪੈ ਰਹੀ ਹੈ ਸਾਹਮਣੇ ਸਿੱਧੀ ਨਾ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਇੱਧਰੋਂ ਚਾਨਣ ਪੈ ਰਿਹਾ, ਤੁਹਾਨੂੰ ਦਿਖਾਈਏ ਧੁੱਪ, ਬਾਹਰ ਦਾ ਮੌਸਮ। ਧੁੱਪ ਬਹੁਤ ਜ਼ਿਆਦਾ ਅੱਜ। ਤੇ ਉੱਧਰ ਜਸਪ੍ਰੀਤ ਲੱਗੀ ਹੋਈ ਆ ਸਫਾਈਆਂ ਕਰਨ, ਚਾਅ ਦੇ ਵਿੱਚ, ਖੁਸ਼ੀ ਦੇ ਵਿੱਚ। ਲਓ ਜੀ, ਆਲੂ ਆਪਾਂ ਰੱਖ ਦਈਏ। ਅੱਜ ਪੱਕਣਗੀਆਂ ਆਲੂ ਵਾਲੇ ਰੋਟੀਆਂ, ਆਲੂ ਵਾਲੇ ਪਰੌਠੇ। ਤੇ ਆਲੂ ਨਾ ਬੜੇ ਸਾਫ਼ ਚਿੱਟੇ ਚਿੱਟੇ ਆਲੂ ਆ, ਬਹੁਤ ਜਲਦੀ ਬਣ ਜਾਣਾ ਇਹਨਾਂ ਨੇ, ਇੱਕ ਸੀਟੀ 'ਚ ਹੀ ਬਣ ਜਾਣਗੇ। ਤੇ ਥੋੜ੍ਹੀ ਜਿਹੀ ਪਈ ਇੱਧਰ ਆਪਣੀ ਚਾਹ, ਗਰਮ ਕਰਕੇ ਪੀ ਲਈਏ। ਜਸਪ੍ਰੀਤ, ਚਾਹ ਲੈਣੀ ਆ? ਥੋੜ੍ਹੀ ਜਿਹੀ ਪਈ ਆ, ਫਿਰ ਬਣਾਉਣੇ ਆ। ਅੱਜ ਸਾਰਿਆਂ ਨੇ ਛੁੱਟੀ ਕੀਤੀ ਆ, ਜਸਪ੍ਰੀਤ ਦੇ ਡੈਡੀ ਦੀ ਵੀ ਛੁੱਟੀ ਹੈ ਤੇ ਮਨਪ੍ਰੀਤ ਦੀ ਵੀ ਛੁੱਟੀ। ਮਨਪ੍ਰੀਤ ਏਅਰਪੋਰਟ ਗਿਆ ਹੋਇਆ।
ਤੇ ਜਿੰਨੇ ਵੀ ਭੈਣ ਭਰਾ ਸਾਡੀਆਂ ਵੀਡੀਓਜ਼ ਦੇਖਦੇ ਆ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ, ਜਿਉਂਦੇ ਵਸਦੇ ਰਹੋ। ਤੇ ਤੁਹਾਨੂੰ ਅੱਗੇ ਅੱਗੇ ਮਿਲਣਗੀਆਂ ਵਿਰਾਜ ਦੀਆਂ ਨਿੱਕੀਆਂ ਨਿੱਕੀਆਂ ਸ਼ਰਾਰਤਾਂ ਹੋਰ ਵੀ ਦੇਖਣ ਨੂੰ। ਬਹੁਤ ਜ਼ਿਆਦਾ ਸ਼ਰਾਰਤੀ ਹੋ ਗਿਆ ਵਿਰਾਜ। ਪਾਇਆ ਕਿਸੇ ਹੋਰ ਪਾਸੇ ਹੁੰਦਾ ਤੇ ਸੁਬਾਹ ਨੂੰ ਕਿਸੇ ਹੋਰ ਪਾਸੇ ਪਿਆ ਹੁੰਦਾ ਉੱਠ ਕੇ। ਇੱਕ ਮਿੰਟ ਮੈਂ ਦੇਖਦੀ ਆ, ਮੈਂ ਚਾਹ ਪਾਉਣ ਲਾ। ਇਹ ਬਣਾਉਣੇ ਆ ਜੀ ਅਸੀਂ ਗੁੜ ਵਾਲੀ ਚਾਹ। ਗੁੜ ਲੈ ਕੇ ਆਏ ਸੀ ਇੰਡੀਆ ਤੋਂ, ਜਿੰਨਾ ਕੁ ਚਿਰ ਚੱਲੂਗਾ ਚਲਾਉਂਦੇ ਆ, ਫਿਰ ਦੇਖੀ ਜਾਊ। ਇੱਥੇ ਆਪਾਂ ਹੋਰ ਚਾਹ ਧਰ ਦਿੰਨੇ ਆ। ਤੇਰੇ ਡੈਡੀ ਵਾਸਤੇ ਚਾਹ ਧਰਦਾ ਮੈਂ। ਘੱਟ ਗੈਸ ਕਰਕੇ ਰੱਖ ਦਿੰਨੇ, ਹੌਲੀ ਹੌਲੀ ਬਣ ਜੂਗੀ। ਉਹ ਪਾਠ ਕਰਕੇ ਸੌਂਗੇ, ਜਦ ਨੂੰ ਉੱਠਣਗੇ ਬਣ ਜੂਗੀ। ਜਸਪ੍ਰੀਤ ਤਾਂ ਮੇਰੇ ਜੋਗੀ ਹੋਈ ਆ।
ਕੋਈ ਗੱਲ ਨਹੀਂ, ਤੁਸੀਂ ਪੀਓ ਫਿਰ।
ਹਾਂ, ਮੇਰੇ ਜੋਗੀ ਆ, ਮੈਂ ਪੀਣੀ। ਮੈਂ ਧਰੀ ਹੋਈ ਆ ਤੇਰੇ ਡੈਡੀ ਵਾਸਤੇ, ਫਿਰ ਤੂੰ ਵੀ ਲੈ ਲਈ ਉਹਦੇ ਚ। ਇੱਧਰ ਜਸਪ੍ਰੀਤ ਲੱਗੀ ਹੋਈ ਜੋਰਾਂ ਸ਼ੋਰਾਂ ਤੇ ਸਫਾਈਆਂ ਕਰਨ, ਕਿਉਂਕਿ ਖੁਸ਼ੀ ਇੰਨੀ ਹੁੰਦੀ ਹੈ ਜਦੋਂ ਆਪਦਾ ਫੈਮਿਲੀ ਮੈਂਬਰ ਲੰਮੇ ਟਾਈਮ ਤੋਂ ਬਾਅਦ ਆਉਂਦਾ ਹੋਵੇ ਘਰੇ, ਹਨਾ। ਇੱਧਰ ਸਾਰੀਆਂ ਸਫਾਈਆਂ ਕਰ ਰਹੀ ਆ।
ਸਿਰ ਤੇ ਚੁੰਨੀ ਲੈ ਕੇ, ਘੱਟਾ ਨਾ ਪੈ ਜੇ ਮੇਰੇ ਵਾਲਾਂ ਤੇ।
ਘੱਟਾ ਨਾ ਪੈ ਜੇ ਕੁੜੀ ਦੇ ਸਿਰ ਤੇ ਚੁੰਨੀ ਲੈ ਕੇ, ਸਿਆਣੀ ਕੁੜੀ ਬਣ ਕੇ, ਹੈਨਾ, ਸਿਆਣੀ ਕੁੜੀ ਬਣ ਕੇ ਸਫਾਈ ਕਰ ਰਹੀ ਆ ਸਿਰ ਤੇ ਚੁੰਨੀ ਲੈ ਕੇ, ਮਤਲਬ ਸਿਆਣੀ ਕੁੜੀ ਬਣ ਕੇ। ਵਿਰਾਜ ਸੁੱਤਾ ਪਿਆ ਤੇ ਉਹਦਾ ਅਸੀਂ ਲਾਹਾ ਲੈ ਰਹੇ ਹਾਂ ਵੀ ਸੁੱਤਾ ਸੁੱਤਾ। ਤੇ ਸਾਡੇ ਹੋਏ ਆ ਸੁਬਾਹ ਦੇ ਸਾਢੇ ਅੱਠ, ਸੁਬਾਹ ਦੇ ਸਾਢੇ ਅੱਠ, ਹਾਂ, ਸਾਡੇ ਸੁਬਾਹ ਦੇ ਸਾਢੇ ਅੱਠ ਹੋਏ ਆ।
ਨਹੀਂ ਤੇ ਉਹਨੇ ਕਹਿਣਾ ਮੈਂ ਵੀ ਵਿੱਚ ਕਰਾਉਣਾ।
ਤੇ ਉਹਨੇ ਤੇ ਫਿਰ ਕਹਿਣਾ ਹੀ ਕਹਿਣਾ ਕਿ ਮੈਂ ਵੀ ਕਰਾਉਣਾ। ਤੇ ਇੱਧਰ ਆਪਣੇ ਸੋਫੇ ਦੀ ਝਾੜ ਪੂੰਝ ਹਜੇ ਰਹਿੰਦੀ ਆ, ਉੱਪਰੋਂ ਲੱਗੀ ਪਹਿਲਾਂ ਕਰਨ ਜਸਪ੍ਰੀਤ। ਤੇ ਇੱਧਰ ਜਸਪ੍ਰੀਤ ਨੇ ਸੂਟ ਕੱਟ ਕੇ ਰੱਖਿਆ ਕੱਲ੍ਹ, ਮਸਾਂ ਹੀ ਕੱਟਿਆ। ਵਿਰਾਜ ਕੱਟਣ ਹੀ ਨਹੀਂ ਦਿੰਦਾ, ਬਹੁਤ ਸ਼ਰਾਰਤੀ ਆ ਹੁਣ ਤਾਂ ਵਿਰਾਜ। ਕੱਟ ਕੇ ਰੱਖਿਆ। ਅੱਜ ਤੇ ਵਿਰਾਜ ਦੇ ਪੀਂਘ ਦੀ ਵੀ ਸਫਾਈ ਹੋ ਗਈ ਆ ਸਾਰੀ। ਉਹ ਪੀਂਘ ਦੀ ਵੀ ਸਫਾਈ ਹੋ ਗਈ, ਸੁੱਤਾ ਪਿਆ। ਇੱਧਰ ਤਕਰੀਬਨ ਸਫਾਈ ਆ ਸਾਰੇ, ਇੱਧਰ ਸਫਾਈ ਆ। ਵਿਰਾਜ ਇੱਧਰ ਸੁੱਤਾ ਪਿਆ, ਵਿਰਾਜ ਸੁੱਤਾ ਪਿਆ, ਪਤਾ ਨਹੀਂ ਕਿਹੜੇ ਪਾਸੇ ਪਿਆ ਸੀਗਾ। ਆ ਹੁਣ ਵੇਖੋ ਕਿੱਧਰ ਪਿਆ ਉੱਠ ਕੇ, ਸਿਰਹਾਣੇ ਵਾਲੇ ਪਾਸੇ ਤੋਂ।
ਬੱਚਿਆਂ ਦਾ ਹੀ ਹੁੰਦਾ। ਵਿਰਾਜ ਦੀਆਂ ਚੀਜ਼ਾਂ ਨਾ ਇਦਾਂ ਸੋਫੇ ਥੱਲੇ ਸਿੱਟੀਆਂ ਹੁੰਦੀਆਂ, ਕਦੇ ਕੋਈ ਚੀਜ਼ ਕਿਤੇ ਵਾੜ ਦਿੰਦਾ, ਕੋਈ ਕਿਤੇ ਵਾੜ ਦਿੰਦਾ। ਖਿਡੌਣਿਆਂ ਨਾਲ ਤਾਂ ਖੇਡਣਾ ਨਹੀਂ, ਹੋਰ ਚੱਕ ਚੱਕ ਕੇ ਚੀਜ਼ਾਂ ਨਾਲ ਖੇਡਣਾ, ਵੀ ਆਹ ਵੀ ਹੋਵੇ, ਉਹ ਵੀ ਹੋਵੇ, ਬਸ ਹੋਰ ਸ਼ਰਾਰਤਾਂ ਕਰੀ ਜਾਣੀਆਂ। ਤੁਸੀਂ ਵੀ ਦਰਸ਼ਨ ਕਰੋ ਗੁਰੂ ਸਾਹਿਬ ਦੇ, ਦਰਬਾਰ ਸਾਹਿਬ ਦੇ। ਚਲੋ ਇੰਨੇ ਨਾਲ ਸੰਗਤ ਦੇ ਦਰਸ਼ਨ ਹੁੰਦੇ ਆ, ਹਨਾ। ਸੋਸ਼ਲ ਮੀਡੀਆ ਇੱਕ ਬਹੁਤ ਵਧੀਆ ਪਲੇਟਫਾਰਮ ਆ, ਜਿਹਨੂੰ ਆਪਾਂ ਸਹੀ ਇਸਤੇਮਾਲ ਕਰੀਏ। ਜਸਪ੍ਰੀਤ ਨੇ ਸਫਾਈ ਕੀਤੀ ਤੇ ਘੋੜਾ ਉਹ ਉੱਧਰ ਰੱਖਤਾ ਭਗਤ ਸਿੰਘ ਦੀ ਫੋਟੋ ਦੇ ਮੂਹਰੇ। ਭਗਤ ਸਿੰਘ ਦੀ ਫੋਟੋ ਦੇ ਮੂਹਰੇ ਘੋੜਾ ਰੱਖਤਾ। ਇਹ ਇੱਧਰ ਨੂੰ ਕਿਉਂ ਨਹੀਂ ਆ ਰਿਹਾ? ਹਾਂ, ਹੁਣ ਆ ਰਿਹਾ। ਮੈਂ ਆਖਿਆ ਕੰਧ ਹੀ ਦਿਸਾਂ, ਕੁਛ ਦਿਸਦਾ ਹੀ ਨਹੀਂ ਕੰਧ ਤੇ। ਪਤਾ ਨਹੀਂ ਕਿੱਥੋਂ ਇੰਨੇ ਲੂ ਆਉਂਦੇ ਆ। ਨਾਲੇ ਵੇਲੋ ਸਾਰਾ ਪੱਕਾ, ਕੋਈ ਮਿੱਟੀ ਨਹੀਂ ਹੈਗੀ। ਆਲੂ ਲੱਗ ਗਏ ਰਿੱਝਣ, ਸੀਟੀਆਂ ਨਹੀਂ ਲਵਾਉਂਦੇ ਹਜੇ ਆਪਾਂ ਵੀ ਰਾਜ ਸੁੱਤਾ, ਘੱਟ ਕਰ ਦਿੰਨੇ ਆ ਗੈਸ। ਲਾਲਚ ਹੁੰਦਾ ਵੀ ਸੁੱਤਾ ਪਿਆ, ਵੀ ਕੰਮ ਕਰ ਲਈਏ, ਵੀ ਕਰ ਲਈਏ। ਇੱਧਰ ਬਣ ਗਈ ਚਾਹ ਗੁੜ ਵਾਲੀ, ਸੰਘਣੀ ਸੰਘਣੀ ਗੁੜ ਵਾਲੀ ਚਾਹ ਪੀਆ ਕਰੋ ਤੁਸੀਂ ਵੀ ਸਾਰੇ, ਜਿੰਨਾ ਵੀ ਹੋ ਸਕਦਾ ਖੰਡ ਨੂੰ ਬੰਦ ਕਰੋ। ਤੇ ਇੱਧਰ ਦੇਖੋ ਵਿਰਾਜ ਦੇ ਕੰਮ ਆ ਕੇ ਇਹਨੇ ਇੱਥੇ ਲੱਗ ਜਾਣਾ ਹੁੰਦਾ ਸ਼ਰਾਰਤਾਂ ਕਰਨ। ਵਿਰਾਜ ਇੱਧਰ ਕਰੋ, ਇੱਧਰ ਮੂੰਹ ਕਰੋ, ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ, ਸਮਾਈਲ ਦੋ। ਆ ਬੈਠਾ ਵੇਖੋ ਭਾਈ ਸਾਹਿਬ ਥੱਲੇ ਦਬਕੇ ਮਾਰਦਾ। ਹੂੰ ਦਬਕੇ ਮਾਰਦਾ ਸੀ ਤੇ ਜਦੋਂ ਕੁੱਕਰ ਦੀ ਸੀਟੀ ਵੱਜੀ ਉਦੋਂ ਵੀ ਰਾਜ ਨੇ ਭੱਜ ਲੈਣਾ। ਹਾਂਜੀ ਹਾਂਜੀ। ਵਿਰਾਜ ਦੱਸ ਦੋ ਕੌਣ ਆ ਰਿਹਾ ਅੱਜ ਆਪਣੇ? ਅੱਜ ਵਿਰਾਜ ਦਾ ਆ ਰਿਹਾ ਚਾਚੂ। ਵਿਰਾਜ ਦਾ ਚਾਚੂ ਆ ਰਿਹਾ ਕੈਨੇਡਾ ਤੋਂ ਨਾ। ਵਿਰਾਜ ਨੇ ਤੇ ਵਿਰਾਜ ਦੇ ਚਾਚੂ ਨੇ ਪਹਿਲੀ ਵਾਰ ਮਿਲਣਾ ਦੋਨਾਂ ਨੇ। ਹਾਂਜੀ ਵਿਰਾਜ, ਫਟਾਫਟ ਤਿਆਰ ਹੋ ਜਾਓ।
ਕੀ ਹੋ ਗਿਆ?
ਲੋ ਜੀ, ਵਿਰਾਜ ਦਾ ਚਾਚੂ ਆ ਗਿਆ, ਵਿਰਾਜ ਦਾ ਚਾਚੂ ਆ
ਮੈਂ ਉਹ ਤਾਂ ਕਿਹਾ ਸੀਗਾ ਵੀ ਮੈਂ
ਗੰਦੇ ਪੈਰ ਉਹੀ ਘਰੇ ਲਾ ਦੇਣੇ ਆ, ਫਿਰ ਇਹ ਥੱਲੇ ਤੁਰਿਆ ਫਿਰਦਾ ਰਹਿੰਦਾ।
ਗਿਆ, ਵਿਰਾਜ ਦਾ ਚਾਚੂ ਆ ਗਿਆ। ਓ ਹਾਂ, ਇੱਕ ਸਾਲ ਬਾਅਦ ਮਿਲੇ ਹਨਾ। ਵਿਰਾਜ ਨੇ ਅਗਲੇ ਮਹੀਨੇ ਸਾਲ ਦਾ ਹੋ ਜਾਣਾ।
ਹਾਂ।
ਹਾਂਜੀ, ਬਿਲਕੁਲ ਵੀ ਓਪਰਾ ਨਹੀਂ ਕੀਤਾ, ਕਿਉਂਕਿ
ਚੱਲ, ਪਹਿਲਾ ਪਹਿਲਾ ਜਨਮ ਦਿਨ ਤੇਰਾ ਮੇਰੇ ਨਾਲ,
ਪਰੇ ਹੋਈ ਮੰਮਾ।
ਮਨਜਿੰਦਰ ਨੂੰ ਫੋਨ ਤੇ ਵੇਂਦਾ ਰਹਿੰਦਾ ਸੀਗਾ, ਤਾਂ ਕਰਕੇ ਓਪਰਾ ਨਹੀਂ ਕੀਤਾ।
ਪਹਿਲਾ ਜਨਮ ਦਿਨ ਤੇਰਾ ਮੇਰੇ ਨਾਲ ਹੈ ਨਾ।
ਹਾਂ ਆਹੋ, ਪਹਿਲਾ ਜਨਮ ਦਿਨ ਚਾਚੂ ਦੇ ਨਾਲ। ਆ ਜਾ ਆ ਜਾ, ਬਾਹਰ ਲੈ ਜਾਓ ਫੇਰ ਕੋਈ ਗੱਲ ਨਹੀਂ ਇਹਨੂੰ।
ਹਾਂ, ਜਾਣਾ ਬਾਹਰ?
ਆਹੋ, ਬਾਹਰ ਲੈ ਜਾਓ।
ਹਾਂ, ਬਾਹਰ ਜਾਣਾ।
ਹੂੰ ਲਓ ਜੀ, ਹਾਂਜੀ, ਮੇਰੇ ਸੋਹਣੇ ਸੋਹਣੇ ਪੁੱਤ, ਬਾਬਾ ਜੀ ਦਾ ਲੱਖ ਸ਼ੁਕਰਾਨਾ, ਸਾਡੀ ਅੱਜ ਸਾਰੀ ਫੈਮਿਲੀ ਕੰਪਲੀਟ ਹੋਈ ਆ।
ਚੱਲ ਓਏ, ਅੱਜ ਤੂੰ ਮੇਰੇ ਨਾਲ ਹੀ ਹੈ ਨਾ।
ਹਾਂਜੀ ਹਾਂਜੀ, ਕੀ ਆ, ਨਹੀਂ ਜਾਣਾ ਚਾਚੂ ਕੋਲੇ?
ਚੱਲ ਚੱਲ ਚੱਲ, ਚੱਲ ਆ ਜਾ ਬਾਹਰ, ਚੱਲ ਆ ਜਾ, ਆ ਜਾ ਬਾਹਰ, ਬਾਹਰ ਨਹੀਂ।
ਕੀ ਪਈ ਆ, ਕੀ ਬਣਾਉਣਾ? ਪਕੌੜੇ।
ਹਾਂ, ਚਾਚੂ ਦੀ ਆਉਣ ਦੀ ਖੁਸ਼ੀ 'ਚ ਆਹ ਤਾਂ ਆਲੂ ਵਾਲਾ ਸਮਾਨ ਹਨਾ, ਮੇਥੀ ਉਹਦੇ 'ਚ ਪਈ।
ਜਾਣਾ ਬਾਹਰ।
ਹੁਣ ਤਾਂ ਨਹੀਂ ਹਵਾ ਆਉਂਦੀ ਇਧਰੋਂ?
ਨਹੀਂ, ਹੁਣ ਤਾਂ ਨਹੀਂ ਆਉਂਦੀ।
ਚਾਚੂ ਦੇ ਆਉਣ ਦੀ ਖੁਸ਼ੀ 'ਚ ਤੇਲ ਚੋਣ ਦੀ ਬਜਾਏ ਤੇਲ ਦਾ ਡੱਬਾ ਹੀ ਡੁੱਲ ਗਿਆ ਸਾਰਾ, ਹੈਨਾ? ਤੇਲ ਚੋਣ ਦੀ ਬਜਾਏ ਤੇਲ ਦਾ ਡੱਬਾ ਹੀ ਡੁੱਲ ਗਿਆ।
ਲੈਫਟ ਦਾ ਬਟਨ ਆਪਣਾ ਸਿਖਾ ਦਾਂ ਮੈਂ।
ਚਾਚਾ ਸਿਖਾਊਗਾ ਹੁਣ ਪੁੱਠੇ ਪੁੱਠੇ ਕੰਮ ਇਹਨੂੰ। ਆਹੋ
ਹੈਂ? ਆਓ, ਅੱਜ ਤਾਂ ਆਪਾਂ ਸੁਪਰਮੈਨ ਵੀ ਬਣਨਾ।
ਆਹੋ, ਅੱਜ ਤਾਂ ਆਪਦੇ ਦਾਦੂ ਨਾਲ ਵਾਵਾ ਥੱਲੇ ਚੱਲ ਗਿਆ। ਡੈਡੀ ਤੇਰੇ ਵਾਵਾ ਖੜਾ ਲਿਆਏ, ਉਹਨੇ ਚਿਰ 'ਚ ਅਸੀਂ ਕੰਮ ਕਰ ਲਏ। ਲੈ ਲੈ ਦੇਖ, ਆ ਪੰਗੇ,
ਆਹ ਪੰਗੇ ਮਿਲਨੇ।
ਆ ਪੰਗੇ, ਆ ਪੰਗੇ ਚਾਚੂ ਨੇ ਦੇਣੇ ਸੀ। ਇਹ ਲੈ ਖੁਸ਼ ਹੋਇਆ ਫਿਰਦਾ,
ਹੱਸ ਰਿਹਾ, ਰੋ ਰਿਹਾ।
ਪੂਰਾ ਹੱਸ ਰਿਹਾ ਖੁਸ਼। ਵਾਲ ਵੇਖ ਕਿੰਨੇ ਘੁੱਟ ਕੇ ਫੜੇ ਆ,
ਇਹ ਤੁਸੀਂ ਦਿੱਤਾ ਨਹੀਂ ਨਾ ਏਦਾਂ ਝੂਟਾ?
ਵਾਲ ਕਿੰਨੇ ਘੁੱਟ ਕੇ ਫੜੇ ਆ।
ਨਹੀਂ ਦਿੱਤਾ ਹੈ।
ਹੈ ਐ
ਓਏ, ਤੂੰ ਮੈਂ ਹੀ ਆ। ਹਾਂ,
ਹੱਸਦਾ ਅੱਗੋਂ।
ਆਏ
ਹਾਂ, ਇਹ ਤਾਂ ਸਹੀ ਕਿੱਡਾ ਮੱਛਰ ਆ।
ਆਏ,
ਓ
ਮੇਰਾ ਕੱਚਾ ਨਾ ਆਵੇ।
ਸੋਹਣੇ ਲੱਗਦੇ ਫੁੱਲ ਫੁੱਲ ਦੇ।
ਆ ਟੂਟੀ ਨੂੰ ਕੀ ਆ?
ਕਿਹੜੀ ਨੂੰ?
ਆ ਪਾਣੀ ਇੱਥੇ ਲੱਗ ਜਾਂਦਾ।
ਇੱਧਰ ਦੇਖ ਲੈ, ਕਿੱਡੀ ਛੇਤੀ ਭੱਜਿਆ।
ਲੈ।
ਆ ਜਾ ਬੇਟੇ।
ਬੂਟ ਪਾ ਕੇ।
ਇੱਥੇ ਘੁੱਗੀਆਂ ਆ ਜਾਣਗੀਆਂ, ਉਹਨਾਂ ਨੂੰ ਨਾਲ ਬੜਾ ਖੁਸ਼ ਹੁੰਦਾ।
ਹੁਣ ਆ ਜਾਣਾ।
ਘੁੱਗੀਆਂ। ਮਨਜਿੰਦਰ ਨੇ ਅੱਗੇ ਗਜਾਈਆਂ ਸੀਗੀਆਂ ਉਹ ਪਾ ਪਾ ਚੌਲ, ਤੇ ਉਹ ਆਉਣ ਲੱਗ ਗਈਆਂ ਤੇ ਹੁਣ ਬੜਾ।
ਆਉਣੇ ਬਾਅਦ ਹੀ ਜਾਂਦੇ ਆ।
ਹਾਂਜੀ, ਲਓ ਜੀ, ਮਿਲੋ ਜੀ ਸਾਡੇ ਵਿਰਾਜ ਸਿੰਘ ਦੇ ਚਾਚੂ ਨੂੰ, ਸਾਡੇ ਛੋਟੇ ਬੇਟੇ ਨੂੰ, ਹਨਾ? ਹਾਂਜੀ, ਉਹ ਅੱਜ ਸਾਡੀ ਸਾਰੀ ਫੈਮਿਲੀ ਕੰਪਲੀਟ ਹੋ ਗਈ। ਚਲੋ ਉਧਰ ਚਾਚੀ ਕਾਲ ਕਰ। ਉਹ ਇੱਧਰ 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 ਇੱਧਰ, ਪਾਪਾ ਨਾਲ, ਪਾਪਾ ਨਾਲ।
ਆਵੇ ਆਵੇ ਆਵੇ।
ਹਾਂ, ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਏ ਬਾਏ ਕਰ ਦੇ।
ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। Thank you.
Bye bye.